ਬਾਹਰ ਮੌਸਮ ਬਹੁਤ ਹੀ ਜ਼ਿਆਦਾ ਜਿਹੜਾ ਖਰਾਬ ਹੈ। ਜੇਕਰ ਚੰਡੀਗੜ੍ਹ ਦੇ ਮੌਸਮ ਦੀ ਗੱਲ ਕਰੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਮੀਂਹ ਹਨੇਰੀ ਨੇ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ। ਸ਼ਾਮੀ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਕਾਫੀ ਜਿਹੜੀ ਹੈ ਤੇਜ਼ ਹਵਾ, ਜਿਹੜਾ ਤੂਫਾਨ ਹੈ ਉਹ ਵਗ ਰਿਹਾ। ਤਾਂ ਉਸ ਦੇ ਨਾਲ ਹੀ ਜਿਹੜੀ ਗੜੇਮਾਰੀ ਵੀ ਹੋਈ ਹੈ ਅੱਜ ਪੂਰੇ Punjab ਦੇ ਵਿੱਚ, ਬਹੁਤੀਆਂ ਥਾਵਾਂ ਤੇ ਜਿਹੜੀ ਹੈ ਗੜੇਮਾਰੀ ਹੋਈ ਹੈ। ਤਾਂ ਹੁਣ ਤੁਸੀਂ ਜਿਹੜਾ ਇਹ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ, mohali ਵਰਗੇ ਜਿਹੜੇ ਸ਼ਹਿਰ ਹੈ ਉੱਥੇ ਪੂਰੀ ਜਿਹੜੀ ਹੈ ਬੱਦਲਵਾਈ ਹੋਈ ਹੈ, ਕਾਲੀ ਘਟਾ ਚੜੀ ਹੋਈ ਹੈ। ਥੋੜਾ ਟਾਈਮ ਪਹਿਲਾਂ ਮੀਂਹ ਨੇ ਬਹੁਤ ਜਿਹੜੀ ਹੈ ਪੂਰੇ Punjab ਦੇ ਵਿੱਚ ਤਸੱਲੀ ਕਰਾਈ ਹੈ, ਗੜੇਮਾਰੀ ਹੋਈ। ਗੜੇਮਾਰੀ ਹੋਣ ਤੋਂ ਬਾਅਦ ਵਿੱਚ ਜਿਹੜੀ ਹੈ ਠੰਡ ਹੈ ਉਹ ਵੱਧ ਗਈ ਹੈ। ਮੌਸਮ ਦੇ ਵਿੱਚ ਕਾਫੀ ਜਿਹੜਾ ਬਦਲਾਅ ਦੇਖਣ ਨੂੰ ਮਿਲਿਆ। ਤਾਂ ਹੁਣ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਤੇਜ਼ ਹਵਾਵਾਂ ਜਿਹੜੀਆਂ ਸੀਤ ਲਹਿਰ ਵਗ ਰਹੀ ਹੈ। ਜੇਕਰ ਗੱਲ ਕਰੀ ਜਾਵੇ ਗੜੇਮਾਰੀ ਦੀ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਗੜੇਮਾਰੀ ਹੋਈ ਹੈ। ਨਵਾਂ ਸ਼ਹਿਰ, ਰੋਪੜ, ਬਲਾਚੌਰ, ਹੋਰ ਭੱਦੀ, ਕਾਫੀ ਇਸ ਤਰ੍ਹਾਂ ਦੇ ਜਿਹੜੇ ਦੁਆਬੇ ਇੱਧਰਲੇ ਸ਼ਹਿਰ ਹੈ ਬਹੁਤ ਜਿਹੜੀ ਗੜੇਮਾਰੀ ਹੋਈ ਹੈ, ਜਿਹਨੂੰ ਕਹਿ ਦਈਏ ਮੋਟੀ ਗੜੇਮਾਰੀ, ਚਿੱਟੀ ਚਾਦਰ ਹੈ ਜਿਹੜੀ ਗੜੇਮਾਰੀ ਨੇ ਵਿਛਾ ਦਿੱਤੀ ਸੀ। ਦੁਆਬੇ ਦੇ ਵਿੱਚ ਬਹੁਤ ਸਾਰੇ ਸ਼ਹਿਰਾਂ ਥਾਵਾਂ 'ਚ ਜਿਹੜੀ ਚਿੱਟੀ ਚਾਦਰ ਹੈ ਗੜੇਮਾਰੀ ਦੇ ਕਾਰਨ ਵਿਛ ਗਈ। ਤਾਂ ਹੁਣ ਬਹੁਤ ਜਿਹੜੀ ਹੈ ਸੀਤ ਲਹਿਰ ਵਗ ਰਹੀ ਹੈ, ਕਿਉਂਕਿ ਮੌਸਮ ਨੇ ਬਹੁਤ ਜਿਹੜਾ ਚੇਂਜ ਲਿਆਂਦਾ। ਇੱਕੋ ਦਮ ਹੀ ਭਾਰੀ ਜਿਹੜੀ ਹੈ ਹਵਾਵਾਂ, ਬਾਰਿਸ਼ ਜਿਹੜੀ Punjab ਦੇ ਵਿੱਚ ਗੜੇਮਾਰੀ ਹੋਣ ਦੇ ਨਾਲ ਜਿਹੜੀ ਹੈ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਤੇਜ਼ੀ ਨਾਲ ਬਦਲਾਅ ਹੋ ਗਿਆ। ਤਾਂ ਤਸਵੀਰਾਂ ਦੇਖ ਰਹੇ ਤੁਸੀਂ ਚੰਡੀਗੜ੍ਹ ਦੇ ਵਿੱਚੋਂ ਕਿਸ ਤਰ੍ਹਾਂ ਇੱਥੇ ਵੀ ਜਿਹੜੀ ਹੈ ਕਿਣਮਿਣ ਹੋ ਰਹੀ ਹੈ। ਪਹਿਲਾਂ ਵੀ ਜਿਹੜਾ ਭਾਰੀ ਮੀਂਹ ਪਿਆ ਸੀ, ਹੁਣ ਫੇਰ ਦੁਬਾਰੇ ਕਿਣਮਿਣ ਹੋਣ ਤੋਂ ਬਾਅਦ ਜਿਹੜਾ ਭਾਰੀ ਮੀਂਹ ਆ ਲਗਾਤਾਰ ਕਿਣਮਿਣ ਸ਼ੁਰੂ ਹੋ ਚੁੱਕੀ ਹੈ ਕਦੋਂ ਦੀ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਆਵਾਜਾਈ ਸੜਕੀ ਉਹ ਤੇਜ਼ ਹੋ ਚੁੱਕੀ ਹੈ।